ਦਾ ਸ਼ਿਕਾਰ ਹੋ ਕਰਕੇ ਉਹ ਜੀਵ ਸੰਸਾਰ ਵਿੱਚ ਭਰਮਦਾ ਫਿਰਦਾ ਹੈ, ਜਿਹੜਾ ਕੇਵਲ ਸੰਸਾਰ ਦੀਆਂ ਜਾਤਾਂ ਪਾਤਾਂ ਦੇ ਵਿੱਚ ਹੀ ਆਪਣਾ ਚਿੱਤ ਟਿਕਾ ਕਰਕੇ ਰੱਖਦਾ ਹੈ।
ਕਹਿੰਦੇ ਭਰਮ ਦਾ ਸ਼ਿਕਾਰ ਹੋ ਕਰਕੇ ਉਹ ਜੀਵ ਸੰਸਾਰ ਵਿੱਚ ਭਰਮਦਾ ਫਿਰਦਾ, ਜਿਹੜਾ ਕੇਵਲ ਸੰਸਾਰ ਦੀਆਂ ਜਾਤਾਂ ਪਾਤਾਂ ਦੇ ਵਿੱਚ ਹੀ ਆਪਣਾ ਚਿੱਤ ਟਿਕਾ ਕਰਕੇ ਰੱਖਦਾ ਹੈ।
ਇਹ ਗੁਰੂ ਕਲਗੀਧਰ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਰਮ ਵਡਿਆਈ ਹੈ।
ਇਹ ਗੁਰੂ ਕਲਗੀਧਰ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਰਮ ਵਡਿਆਈ ਹੈ।
ਹਜ਼ੂਰ ਨੇ ਸਾਧ ਸੰਗਤ ਜੀ ਇਹਨਾਂ ਜਾਤਾਂ ਪਾਤਾਂ ਦੇ ਵਿਤਕਰਿਆਂ ਨੂੰ ਹਟਾ ਕਰਕੇ ਇੱਕੋ ਹੀ ਬਾਟੇ ਵਿੱਚ ਸਭ ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਖੰਡੇ ਬਾਟੇ ਦੀ ਪਾਹਲ ਛਕਾਉਣਾ ਕੀਤੀ ਹੈ।
ਹਜ਼ੂਰ ਨੇ ਸਾਧ ਸੰਗਤ ਜੀ ਇਹਨਾਂ ਜਾਤਾਂ ਪਾਤਾਂ ਦੇ ਵਿਤਕਰੇ ਨੂੰ ਹਟਾ ਕਰਕੇ ਇੱਕੋ ਹੀ ਬਾਟੇ ਵਿੱਚ ਸਭ ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਖੰਡੇ ਬਾਟੇ ਦੀ ਪਾਹਲ ਛਕਾਉਣਾ ਕੀਤੀ ਹੈ।
ਜਿਨ੍ਹਾਂ ਪੰਜਾਂ ਸਿੱਖਾਂ ਦੀ ਸੀਸ ਲੈ ਕਰਕੇ ਆਤਮਿਕ ਬਲ ਦੇ ਨਾਲ ਤੇ ਨਾਲ ਸਰਜੀਵਿਤ ਕੀਤਾ, ਉਹ ਇਕੱਲਾ ਉੱਚੀ ਜਾਤ ਦੇ ਥੋੜਾ ਸਨ।
ਜਿਨ੍ਹਾਂ ਪੰਜਾਂ ਸਿੱਖਾਂ ਦੀ ਸੀਸ ਲੈ ਕਰਕੇ ਆਤਮਿਕ ਬਲ ਦੇ ਨਾਲ ਤੇ ਨਾਲ ਸਰਜੀਵਤ ਕੀਤਾ, ਉਹ ਕੱਲਾ ਉੱਚੀ ਜਾਤ ਦੇ ਥੋੜਾ ਸਨ।
ਕੋਈ ਸਾਧ ਸੰਗਤ ਜੀ ਛੀਂਬਾ ਹੈ, ਕੋਈ ਨਾਈ ਹੈ, ਕੋਈ ਨੀਵੀਂ ਜਾਤ ਦਾ, ਕੋਈ ਉੱਚੀ ਜਾਤ ਦਾ, ਕੋਈ ਜੱਟ ਸਿੱਖ ਹੈ।
ਕੋਈ ਸਾਧ ਸੰਗਤ ਜੀ ਛੀਂਬਾ ਹੈ, ਕੋਈ ਨਾਈ ਹੈ, ਕੋਈ ਨੀਵੀਂ ਜਾਤ ਦਾ, ਕੋਈ ਉੱਚੀ ਜਾਤ ਦਾ, ਕੋਈ ਜੱਟ ਸਿੱਖ ਹੈ।
ਮਹਾਰਾਜ ਸੱਚੇ ਪਾਤਸ਼ਾਹ ਨੇ ਇਹਨਾਂ ਜਾਤਾਂ ਤੋਂ ਵੀ ਉੱਚੀਆਂ ਕਰਨ ਦੇ ਲਈ ਕਿ ਕਿ ਜਿਹੜਾ ਗੁਰੂ ਕਾ ਸਿੱਖ ਹੈ, ਇਹਨਾਂ ਜਾਤਾਂ ਪਾਤਾਂ ਦੇ ਵਿੱਚ ਹੀ ਨਾ ਕਿਤੇ ਵੜਿਆ ਰਹਿ ਜਾਵੇ, ਇਹਨਾਂ ਵਿੱਚ ਹੀ ਨਾ ਕਿਤੇ ਚਿਰ ਦਾ ਲਗਾਓ ਬਣਾ ਕਰਕੇ ਰੱਖਣਾ ਕਰੇ, ਇਹਨਾਂ ਤੋਂ ਉਪਰਾਮ ਹੋ ਕਰਕੇ ਜੀਵਨ ਨਿਰਵਾਹ ਕਰੇ।
ਮਹਾਰਾਜ ਸੱਚੇ ਪਾਤਸ਼ਾਹ ਜਾਤਾਂ ਤੋਂ ਵੀ ਉੱਚੀਆਂ ਕਰਨ ਦੇ ਲਈ ਕਿ ਕਿ ਜਿਹੜਾ ਗੁਰੂ ਕਾ ਸਿੱਖ ਹੈ ਇਹਨਾਂ ਜਾਤਾਂ ਪਾਤਾਂ ਦੇ ਵਿੱਚ ਹੀ ਨਾ ਕਿਤੇ ਵੜਿਆ ਰਹਿ ਜਾਵੇ, ਇਹਨਾਂ ਵਿੱਚ ਹੀ ਨਾ ਕਿਤੇ ਲਗਾਓ ਬਣਾ ਕਰਕੇ ਰੱਖਣਾ ਕਰੇ, ਇਹਨਾਂ ਤੋਂ ਉਪਰਾਮ ਹੋ ਕਰਕੇ ਜੀਵਨ ਨਿਰਵਾਹ ਕਰੇ।
ਜੇ ਪਰਮਾਰਥ ਦੇ ਰਸਤੇ ਤੇ ਤੁਰਨਾ ਤੇ ਇਹਨਾਂ ਤੋਂ ਚਿੱਤ ਉਪਰਾਮ ਕਰਕੇ ਤੁਰਨਾ ਕਰੇ, ਕਿਤੇ ਇਹਨਾਂ ਦੀਆਂ ਰੁਕਾਵਟਾਂ ਵਿੱਚ ਹੀ ਨਾ ਰੁਕਿਆ ਰਹਿ ਜਾਵੇ, ਜ਼ਿੰਦਗੀ ਦਾ ਸਮਾਂ ਕਿਤੇ ਅਕਾਰਥ ਹੀ ਨਾ ਬੀਤ ਜਾਣਾ ਕਰੇ।
ਜੇ ਪਰਮਾਰਥ ਦੇ ਰਸਤੇ ਤੇ ਤੁਰਨਾ ਤੇ ਇਹਨਾਂ ਤੋਂ ਉਪਰਾਮ ਕਰਕੇ ਤੁਰਨਾ ਕਰੇ, ਕਿਤੇ ਇਹਨਾਂ ਦੀਆਂ ਰੁਕਾਵਟਾਂ ਵਿੱਚ ਨਾ ਰਹਿ ਜਾਵੇ, ਜ਼ਿੰਦਗੀ ਦਾ ਸਮਾਂ ਕਿਤੇ ਅਕਾਰਥ ਹੀ ਨਾ ਬੀਤ ਜਾਣਾ ਕਰੇ।
ਕਿਉਂਕਿ ਹਜ਼ੂਰ ਦੇ ਬਚਨ ਹਨ, ਅੱਗੇ ਜਾਤ ਨਾ ਜੋਰ ਹੈ, ਅੱਗੇ ਜੀਉ ਨਵੇ, ਜਿਨ ਕੀ ਲੇਖੈ ਪਤ ਪਵੈ ਚੰਗੀ ਸੇਈ ਕੇ।
ਗੁਰੂ ਦੇ ਬਚਨ ਅੱਗੇ ਜਾਤ ਨਾ ਜੋਰ ਹੈ, ਅੱਗੇ ਜੀਉ ਨਵੇ, ਜਿਨ ਕੀ ਲੇਖੈ ਪਤ ਪਵੈ ਚੰਗੀ ਸੇਈ ਕੇ।
ਮਹਾਰਾਜ ਕਹਿੰਦੇ ਅੱਗੇ ਨਾ ਤਾਂ ਕਿਸੇ ਦਾ ਜ਼ੋਰ ਚੱਲਦਾ ਰੱਬ ਦੇ ਘਰ ਵਿੱਚ, ਨਾ ਕਿਸੇ ਦੀ ਜਾਤ ਚੱਲਦੀ ਹੈ।
ਮਹਾਰਾਜ ਕਹਿੰਦੇ ਅੱਗੇ ਨਾ ਤਾਂ ਕਿਸੇ ਦਾ ਜ਼ੋਰ ਚੱਲਦਾ, ਰੱਬ ਦੇ ਘਰ ਵਿੱਚ ਨਾ ਕਿਸੇ ਦੀ ਜਾਤ ਚੱਲਦੀ ਹੈ।
ਇਹ ਨਹੀਂ ਕੋਈ ਦਾਅਵਾ ਕਰ ਸਕਦਾ ਪਰਮਾਤਮਾ ਦੇ ਘਰ ਜਾ ਕੇ ਕਿ ਮੈਂ ਉੱਚੀ ਜਾਤ ਵਾਲਾ, ਮੇਰੇ ਉੱਚੀ ਕੁਲ ਹੈ, ਮੇਰਾ ਉੱਚਾ ਵਰਣ ਹੈ, ਮੈਂ ਬੜਾ ਜ਼ੋਰ ਵਾਲਾ ਹਾਂ, ਬੜਾ ਸੰਸਾਰ ਦੇ ਵਿੱਚ ਮੇਰਾ ਦਬਦਬਾ ਚੱਲਦਾ ਹੈ, ਬੜਾ ਬਲ ਸੰਸਾਰ ਦੇ ਲੋਕਾਂ ਦੇ ਉੱਪਰ ਮੇਰਾ ਚੱਲਦਾ।
ਇਹ ਨਹੀਂ ਕੋਈ ਦਾਅਵਾ ਕਰ ਸਕਦਾ ਪਰਮਾਤਮਾ ਦੇ ਘਰ ਜਾ ਕੇ ਕਿ ਮੈਂ ਉੱਚੀ ਜਾਤ ਵਾਲਾ, ਮੇਰੀ ਉੱਚੀ ਕੁਲ ਹੈ, ਮੇਰਾ ਉੱਚਾ ਵਰਨ ਹੈ, ਮੈਂ ਬੜਾ ਜ਼ੋਰ ਵਾਲਾ ਹਾਂ, ਬੜਾ ਸੰਸਾਰ ਦੇ ਵਿੱਚ ਮੇਰਾ ਦਬਦਬਾ ਚੱਲਦਾ ਹੈ, ਬੜਾ ਬਲ ਸੰਸਾਰ ਦੇ ਲੋਕਾਂ ਦੇ ਉੱਪਰ ਮੇਰਾ ਚੱਲਦਾ ਹੈ।
ਮਹਾਰਾਜ ਕਹਿੰਦੇ ਪਰਮਾਤਮਾ ਦੇ ਘਰ ਦੇ ਵਿੱਚ ਕਿਸੇ ਦੀ ਨਾ ਜਾਤ ਚੱਲਦੀ, ਨਾ ਕਿਸੇ ਦਾ ਜ਼ੋਰ ਚੱਲਦਾ।
ਮਹਾਰਾਜ ਕਹਿੰਦੇ ਪਰਮਾਤਮਾ ਦੇ ਘਰ ਦੇ ਵਿੱਚ ਕਿਸੇ ਦੀ ਨਾ ਜਾਤ ਚੱਲਦੀ, ਨਾ ਕਿਸੇ ਦਾ ਜ਼ੋਰ ਚੱਲਦਾ।
ਇਸ ਲਈ ਗਰੀਬ ਨਵਾਜ ਧੰਨ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਰਮ ਭਵੈ ਸੰਸਾਰ, ਕਿ ਉੱਤਮ ਮੱਧਮ ਜਾਤੀ ਜਿਨਸੀ ਭਰਮ ਭਵੈ ਸੰਸਾਰ।
ਇਸ ਲਈ ਗਰੀਬ ਨਵਾਜ ਧੰਨ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਰਮ ਭਵੈ ਸੰਸਾਰ, ਕਿ ਉੱਤਮ ਮੱਧਮ ਜਾਤੀ ਜਿਨਸੀ ਭਰਮ ਭਵੈ ਸੰਸਾਰ।
ਇੱਕ ਅਕਾਲ ਪੁਰਖ ਪਰਮੇਸ਼ਰ ਦੇ ਭਜਨ ਤੋਂ ਬਿਨਾ, ਗੁਰ ਉਪਦੇਸ਼ ਨੂੰ ਜੀਵਨ ਵਿੱਚ ਕਮਾਉਣ ਤੋਂ ਬਿਨਾ ਉਹ ਭਾਵੇਂ ਉੱਤਮ ਗਿਣਿਆ ਜਾਂਦਾ ਹੈ, ਭਾਵੇਂ ਮੱਧਮ ਹੈ, ਭਾਵੇਂ ਕਨਿਸ਼ਟ ਗਿਣਿਆ ਜਾਂਦਾ ਹੈ, ਕਿਸੇ ਵੀ ਜਾਤ ਦਾ, ਕਿਸੇ ਵੀ ਵਰਣ ਦਾ, ਉਹ ਜਾਣੋ ਕਿ ਸੰਸਾਰ ਦੇ ਵਿੱਚ ਭਰਮ ਰਿਹਾ ਹੈ।
ਇੱਕ ਅਕਾਲ ਪੁਰਖ ਪਰਮੇਸ਼ਰ ਦੇ ਭਜਨ ਤੋਂ ਬਿਨਾਂ, ਗੁਰ ਉਪਦੇਸ਼ ਨੂੰ ਜੀਵਨ ਵਿੱਚ ਕਮਾਉਣ ਤੋਂ ਬਿਨਾਂ ਉਹ ਭਾਵੇਂ ਉੱਤਮ ਗਿਣਿਆ ਜਾਂਦਾ ਹੈ, ਭਾਵੇਂ ਮੱਧਮ ਹੈ, ਭਾਵੇਂ ਕਨਿਸ਼ਟ ਗਿਣਿਆ ਜਾਂਦਾ ਹੈ, ਕਿਸੇ ਵੀ ਜਾਤ ਦਾ, ਕਿਸੇ ਵੀ ਵਰਨ ਦਾ, ਉਹ ਜਾਣੋ ਕਿ ਸੰਸਾਰ ਦੇ ਵਿੱਚ।